ਧੰਨ ਧੰਨ ਬਾਬਾ ਲੱਖ ਦਾਤਾ ਪੀਰ ਜੀ ਦਾ ਸਾਲਾਨਾ ਛਿੰਝ ਮੇਲਾ ਪਿੰਡ ਖਾਨਪੁਰ ਢੱਡਾ ਵਿਖੇ ਕਰਵਾਇਆ ਗਿਆ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਇਸ ਸਾਲ ਵੀ ਪਿੰਡ ਖਾਨਪੁਰ ਢੱਡਾ ਵਿਖੇ ਲੱਖ ਦਾਤਾ ਪੀਰ ਜੀ ਦੀ ਛਿੰਝ ਮੇਲਾ ਪਿੰਡ ਖਾਨਪੁਰ ਢੱਡਾ ਵਿਖੇ ਹੋ ਰਿਹਾ, ਇਸ ਬਾਰੇ ਕੀ ਕਹਿਣਾ ਹੈ?
ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਖਾਨਪੁਰ ਢੱਡਾ ਵਿਖੇ ਬਾਬਾ ਲੱਖ ਦਾਤਾ ਪੀਰ ਜੀ ਦੇ ਸਾਲਾਨਾ ਜੋੜ ਮੇਲਾ, ਕੱਲ੍ਹ ਚੌਂਕੀਆਂ ਦਾ ਮੇਲਾ ਸੀ ਅਤੇ ਅੱਜ ਛਿੰਝ ਮੇਲਾ ਹੈ, ਜਿਸ ਵਿੱਚ ਉੱਘੇ ਚੋਟੀ ਦੇ ਭਲਵਾਨ, ਵੱਡੇ ਵੱਡੇ ਭਲਵਾਨ, ਪਟਕੇ ਦੀ ਕੁਸ਼ਤੀ ਦੇ ਪ੍ਰਿਤਪਾਲ ਫਗਵਾੜਾ ਅਤੇ ਦੂਸਰੇ ਨੰਬਰ ਦੀ ਕੁਸ਼ਤੀ ਧਰਮਿੰਦਰ ਕੋਹਾਲੀ ਦੇ ਨਾਲ ਹੋ ਰਹੀ ਹੈ ਜੀ। ਇਹ ਹਰੇਕ ਸਾਲ ਗ੍ਰਾਮ ਪੰਚਾਇਤ, NRI ਵੀਰ, ਨੌਜਵਾਨ ਸਭਾ ਤੇ ਸਾਰੇ ਸੱਜਣ ਰਲ ਮਿਲ ਕੇ ਇਹ ਕੁਸ਼ਤੀ ਛਿੰਝ ਮੇਲਾ ਕਰਾਉਂਦੇ ਹਨ ਤੇ ਹਰੇਕ ਸਾਲ ਇਸੇ ਤਰ੍ਹਾਂ ਹੀ ਛਿੰਝ ਮੇਲਾ ਹੋਊਗਾ ਜੀ। ਖਾਸ ਪ੍ਰਬੰਧ, ਪਾਰਕਿੰਗ ਦੇ ਖਾਸ ਪ੍ਰਬੰਧ ਆ ਜੀ, ਚਾਹ ਪਾਣੀ ਦੇ ਖਾਸ ਪ੍ਰਬੰਧ ਆ, ਰੋਟੀ ਪਾਣੀ ਦੇ ਖਾਸ ਪ੍ਰਬੰਧ ਆ। ਦਰਸ਼ਕਾਂ ਦੇ ਬਹਿਣ ਲਈ ਬਹੁਤ ਵਧੀਆ ਸੁਚੱਜੇ ਤੌਰ ਤੇ ਸਟੇਜ, ਪਤਵੰਤੇ ਸੱਜਣਾਂ ਦੀ ਸਟੇਜ, ਦਰਸ਼ਕਾਂ ਦੇ ਬਹਿਣ ਲਈ ਕੁਰਸੀਆਂ ਵਗੈਰਾ ਸਾਰੇ ਪ੍ਰਬੰਧ ਕੀਤੇ ਹੋਏ ਆ ਜੀ। ਕੈਮਰਾ ਘੁਮਾ ਕੇ ਦੇਖ ਲਓ, ਠਾਠਾਂ ਮਾਰਦਾ ਇਕੱਠ ਆ, ਬਹੁਤ ਵੱਡਾ ਇਕੱਠ ਆ, ਬਹੁਤ ਵਧੀਆ ਛਿੰਝ ਹਰੇਕ ਸਾਲ ਕਰਵਾਈ ਜਾਂਦੀ ਹੈ। 1,10,000 ਰੁਪਏ ਵਿੱਚ ਨਵੇਂ ਨਵੇਂ ਨੌਜਵਾਨ ਘੁਲ ਰਹੇ ਆ ਜੀ, ਨਵੇਂ ਨਵੇਂ ਦਾਅ ਪੇਚ ਸਿੱਖਦੇ ਆ ਜੀ। ਨੌਜਵਾਨਾਂ ਵਿੱਚ ਵੀ ਬਹੁਤ ਜ਼ਿਆਦਾ ਉਤਸ਼ਾਹ ਆ ਖੇਡ ਮੇਲੇ ਨੂੰ ਦੇਖ ਕੇ। ਜਿੱਦਾਂ ਪਿੰਡ ਦੇ ਨੌਜਵਾਨ ਵੀ ਗਾਂਹ ਦੀ ਗਾਂਹ ਖੇਡ ਮੇਲੇ ਨੂੰ ਦੇਖ ਕੇ ਉਤਸ਼ਾਹਤ ਹੁੰਦੇ ਆ, ਪਿੰਡ ਦੇ ਨੌਜਵਾਨ ਵੀ ਘੁਲਦੇ ਵੀ ਆ ਨਾਲ, ਕਬੱਡੀ ਵੀ ਖੇਡਦੇ ਆ, ਬਹੁਤ ਵਧੀਆ ਲੱਗਦਾ ਹੈ।
Pure Punjab TV ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਾਡੇ ਪਿੰਡ ਦੇ ਵਿੱਚ ਆਣ ਕੇ ਕਵਰੇਜ ਕਰ ਰਹੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਨਗਰ ਵੱਲੋਂ। ਤੇ ਜਿਹੜੀ ਛਿੰਝ ਆ, ਇਹ ਤਕਰੀਬਨ 15 ਸਾਲ ਤੋਂ ਚੱਲ ਰਹੀ ਆ, ਹਰ ਸਾਲ ਅੱਗੇ ਤੋਂ ਅੱਗੇ ਤਰੱਕੀ ਕਰ ਰਹੀ ਆ। ਸਾਡੇ NRI ਵੀਰ, ਸਾਡੇ ਨਗਰ ਦੇ ਪਤਵੰਤੇ ਸੱਜਣ ਬਹੁਤ ਹੀ ਜ਼ਿਆਦਾ ਮਾਇਆ ਤੇ ਯੋਗਦਾਨ ਬਹੁਤ ਵੱਡੀ ਮਾਤਰਾ ਵਿੱਚ ਦਿੰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੂੰ ਨਸ਼ੇ ਛੱਡ ਕੇ ਇਸ ਪਾਸੇ ਨੂੰ ਆਉਣ, ਛਿੰਝ ਮੇਲਿਆਂ ਦੇ ਵਿੱਚ ਆਉਣ ਤੇ ਆਪਣੇ ਆਪ ਨੂੰ ਇਸ ਅਨੁਸਾਰ ਢਾਲਣ ਵੀ ਅਸੀਂ ਵੀ ਗਾਂਹ ਅੱਗੇ ਜਾ ਕੇ ਕੁਸ਼ਤੀਆਂ ਦੇ ਵਿੱਚ ਹਿੱਸਾ ਲਈਏ।
NRI ਵੀਰਾਂ ਦੀ ਗੱਲ ਕਰਦੇ ਹਾਂ, NRI ਵੀਰਾਂ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਦਾ ਹੈ?
ਸਾਨੂੰ ਬਹੁਤ ਸਹਿਯੋਗ ਹੈ ਜੀ, ਨਗਰ ਦਾ ਬਹੁਤ ਸਹਿਯੋਗ ਕਰਦੇ ਆ, ਛਿੰਝ ਦਾ ਵੀ ਕਰਦੇ, ਹੋਰ ਵੀ ਪਿੰਡ ਦੇ ਵਿੱਚ ਕੋਈ ਪ੍ਰਬੰਧ ਹੋਵੇ, ਕੋਈ ਕੰਮ ਹੋਵੇ, ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ ਉਹ ਸਾਰੇ।
ਲਗਾਤਾਰ ਜੀ ਐਤਕੀਂ ਕਿੰਨਵੀਂ ਛਿੰਝ ਕਰਵਾਈ ਜਾ ਰਹੀ ਹੈ?
ਇਹ ਤਕਰੀਬਨ 15-16 ਸਾਲ ਹੋ ਚੱਲੇ।
16 ਸਾਲ ਹੋ ਗਏ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਖਾਨਪੁਰ ਢੱਡੇ ਵਿਖੇ ਲੱਖਾਂ ਦੇ ਦਾਤੇ ਦੀ ਛਿੰਝ ਪਾਈ ਜਾ ਰਹੀ ਹੈ ਤੇ ਸਾਰੇ ਨਗਰ ਵੱਲੋਂ, ਨਗਰ ਦੇ ਸਾਰੇ ਪਤਵੰਤੇ ਸੱਜਣਾਂ ਵੱਲੋਂ 15ਵੀਂ ਛਿੰਝ ਦਾ ਪ੍ਰੋਗਰਾਮ ਬਣਾਇਆ ਗਿਆ, ਜਿਸ ਵਿੱਚ ਸਾਰੇ ਪੰਜਾਬ ਤੋਂ ਜਾਂ ਹੋਰ ਵੀ ਬਾਹਰੋਂ ਵੱਖਰੇ ਵੱਖਰੇ ਅਖਾੜਿਆਂ ਤੋਂ ਨਾਮੀ ਪਹਿਲਵਾਨਾਂ ਨੇ ਸ਼ਿਰਕਤ ਕੀਤੀ ਹੈ। ਪਹਿਲਾਂ ਤਾਂ ਅਸੀਂ ਸਾਰੇ ਪ੍ਰਬੰਧਕ ਕਮੇਟੀ ਨੂੰ, ਛਿੰਝ ਕਮੇਟੀ ਨੂੰ, ਪਿੰਡ ਦੀ ਗ੍ਰਾਮ ਪੰਚਾਇਤ ਨੂੰ ਤੇ ਵਿਸ਼ੇਸ਼ ਤੌਰ ਤੇ NRIs ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਇਹ ਛਿੰਝ ਮੇਲੇ ਆਪਣੀ ਪੁਰਾਤਨ ਸੱਭਿਅਤਾ ਦਾ ਹਿੱਸਾ ਹਨ ਤੇ ਇਹਨਾਂ ਵਿੱਚ ਪਹਿਲਵਾਨ ਆ ਕੇ ਆਪਣੀ ਤਾਕਤ ਦਾ ਜ਼ੋਰ ਦਿਖਾਉਂਦੇ ਨੇ ਤੇ ਬਹੁਤ ਵੱਡਾ ਸੁਨੇਹਾ ਛੱਡ ਕੇ ਜਾਂਦੇ ਨੇ ਕਿ ਸਾਰੇ ਪੰਜਾਬ ਦੇ ਬੱਚਿਆਂ ਨੂੰ ਆਪਣੀ ਸਿਹਤ ਸੰਭਾਲਣੀ ਚਾਹੀਦੀ ਹੈ, ਆਪਣੇ ਵਿਰਸੇ ਨਾਲ ਜੁੜ ਕੇ ਰਹਿਣਾ ਚਾਹੀਦਾ, ਚੰਗੀਆਂ ਖੁਰਾਕਾਂ ਖਾਣੀਆਂ ਚਾਹੀਦੀਆਂ ਤੇ ਨਸ਼ਿਆਂ ਤੋਂ ਪੰਜਾਬ ਨੂੰ ਮੁਕਤ ਕਰਾਉਣ ਦੀ ਲੋੜ ਆ। ਇਹ ਤਾਂ ਹੀ ਹੋ ਸਕੂਗਾ ਜੇ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਚੰਗੀ ਸਿਹਤ ਦੇਵਾਂਗੇ, ਬੱਚਿਆਂ ਨੂੰ ਚੰਗੀ ਤਾਲੀਮ ਉਹਨਾਂ ਨੂੰ ਮਿਲੂਗੀ ਤੇ ਵਧੀਆ ਖੁਰਾਕਾਂ ਖਾਣਗੇ, ਮਾੜੇ ਕੰਮਾਂ ਤੋਂ ਦੂਰ ਰਹਿਣਗੇ। ਸੋ ਇਸ ਖਾਤਰ ਇਹ ਛਿੰਝਾਂ ਬਹੁਤ ਵੱਡੀ ਸਿੱਖਿਆ ਦਿੰਦੀਆਂ ਨੇ। ਮੈਂ ਅਖੀਰ ਵਿੱਚ ਇੱਕ ਵਾਰ ਫੇਰ ਸਾਰੇ ਪ੍ਰਬੰਧਕਾਂ ਨੂੰ ਅਤੇ ਸਮੁੱਚੇ ਖਾਨਪੁਰ ਢੱਡੇ ਦੇ ਨਗਰ ਨਿਵਾਸੀਆਂ ਨੂੰ, ਵਿਸ਼ੇਸ਼ ਤੌਰ ਤੇ ਆਪਣੇ ਵੱਡੇ ਵੀਰ ਸਰਦਾਰ ਅਵਤਾਰ ਸਿੰਘ ਕਲੇਰ ਸਾਹਿਬ ਨੂੰ, ਜਿਨ੍ਹਾਂ ਦਾ ਇਹ ਨਗਰ ਆ, ਇਹਨਾਂ ਨੂੰ ਤੇ ਸਾਰੇ ਸਾਥੀਆਂ ਨੂੰ ਆਪਣਿਆਂ ਨੂੰ ਛਿੰਝ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ 14 ਤੇ 15 ਤਰੀਕ ਭੱਜੀ ਆ ਰਹੀ ਹੈ ਨਗਰ ਦਾ ਛਿੰਝ ਮੇਲਾ, ਪਿੰਡ ਦਾ ਮੇਲਾ। ਸੋ ਇਹਨਾਂ ਦੇ ਪਰਿਵਾਰ ਵਿੱਚੋਂ ਵੱਡੇ ਵੱਡੇ ਪਹਿਲਵਾਨ ਪੈਦਾ ਹੋਏ ਆ। ਸਾਡੇ MLA ਸਾਹਿਬ ਉਹਨਾਂ ਦੇ ਵਿੱਚੋਂ। ਸੋ ਜੀ ਆਇਆਂ ਕਹਿੰਦੇ ਆ ਪੂਰੇ ਨਗਰ ਵੱਲੋਂ ਹਾਰਦਿਕ ਸਵਾਗਤ ਹੈ ਤੇ ਪਹਿਲਵਾਨਾਂ ਵੱਲੋਂ ਵੀ, ਕੋਚਾਂ ਵੱਲੋਂ, ਖਲੀਫਿਆਂ ਵੱਲੋਂ ਜੀ ਆਇਆਂ ਨੂੰ। ਹਾਂਜੀ ਜੱਸੀ ਜੀ।
ਬੋਲੋ ਜੀ, ਦਾ ਕਹਿੰਦੀ ਚੋਟੀ ਦਾ ਮੱਲ ਆ ਪਹਿਲਵਾਨ ਪ੍ਰਿਤਪਾਲ ਫਗਵਾੜਾ। ਵਾਕਿਆ ਕਹਿੰਦੇ ਦੁਆਬੇ ਦਾ ਮਾਣ ਆ ਨੌਜਵਾਨ ਵੀ ਉਚੇਚੇ ਤੌਰ ਤੇ ਪੁੱਜਿਆ, ਪਟਕੇ ਵਾਲੀ ਕੁਸ਼ਤੀ ਦਾ ਇਹ ਪਹਿਲਵਾਨ ਹੈ। ਮੈਂ ਬੇਨਤੀ ਕਰਦਾ ਭਲਵਾਨ ਜੀ, ਇੱਕ ਵਾਰ ਅਖਾੜੇ ਨੂੰ ਜ਼ਰੂਰ ਸਲਾਮੀ ਦਿਓ ਉੱਠ ਕੇ। ਪਹਿਲਵਾਨ ਪ੍ਰਿਤਪਾਲ ਫਗਵਾੜਾ ਕਹਿੰਦੇ ਕੁਸ਼ਤੀ ਦੀ ਜਿੰਦ ਜਾਨ। ਬਾਊ ਪਹਿਲਵਾਨ ਜੀ ਦਾ ਸ਼ਾਗਿਰਦ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਹੈ ਪਹਿਲਵਾਨ ਬਲਵੀਰ ਬੌਧਰ ਪਹਿਲਵਾਨ ਜੀ ਉਹਨਾਂ ਦਾ ਭਾਣਜਾ ਤੇ ਸਰਦਾਰ ਸੁੰਦਰਪਾਲ ਸਿੰਘ ਜੀ ਉਹਨਾਂ ਦਾ ਇਹ ਸੁਪੁੱਤਰ ਹੈ ਨੌਜਵਾਨ ਜਿਹਨੇ ਸਲਾਮ ਹੈ ਪਹਿਲਵਾਨ ਪ੍ਰਿਤਪਾਲ ਫਗਵਾੜਾ ਅੱਜ ਦੇ ਦੰਗਲ ਦੇ ਵਿੱਚ ਉਚੇਚੇ ਤੌਰ ਤੇ ਪਹੁੰਚਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਅਗਲੀ ਅਮਿਤ ਕਹਿੰਦੇ ਸਾਡੇ ਸਤਿਕਾਰਯੋਗ ਭੀਮਾ ਪਹਿਲਵਾਨ ਜੀ ਸ਼ਾਹਕੋਟ, ਉਹਨਾਂ ਦਾ ਬੇਟਾ ਏ ਔਰ ਬੜੀ ਪਿਆਰੀ ਘੁਲਣੀ ਦਾ ਮਾਲਕ ਹੈ ਨੌਜਵਾਨ। ਅਗਲੀ ਕੁਸ਼ਤੀ ਡਿਪਟੀ ਸਪੈਸ਼ਲ ਕੁਸ਼ਤੀ ਪਹਿਲਵਾਨਾਂ ਦੀ ਸ਼ੁਰੂ ਹੋਈ ਹੈ। ਸੁਰਿੰਦਰ ਪਹਿਲਵਾਨ ਫਗਵਾੜਾ ਤੇ ਹੈਪੀ ਪਹਿਲਵਾਨ ਭੋਡੇ।
ਇਸ ਵੇਲੇ ਹੈਪੀ ਭੋਡੇ ਸਭਰਾਵਾਂ ਪਿੰਡ ਹੈ। ਭਲਵਾਨੀ ਦੇ ਵਿੱਚ ਮੁੰਡੇ ਦਾ ਨਾਮ ਗਾਡਰ ਨਾਮ ਨੂੰ ਜਾਣਿਆ ਜਾਂਦਾ ਹੈ। ਇਹ ਮੁੰਡੇ ਨੂੰ ਗਾਡਰ ਕਹਿੰਦੇ ਆ ਕੁਸ਼ਤੀ ਦੇ ਵਿੱਚ। ਹੈਪੀ ਭੋਡੇ ਸਭਰਾਵਾਂ ਵਾਲਾ ਸਾਹਮਣੇ ਕੁਸ਼ਤੀ ਲੜਦਾ ਹੋਇਆ ਸੁਰਿੰਦਰ ਪਹਿਲਵਾਨ। ਉਹ ਵੱਜਦੇ ਹੋਏ ਧੱਕੇ ਪਿਆਰ ਨਾਲ, ਫਾਉਲ ਨਹੀਂ ਖੇਡਣਾ, ਫਾਉਲ ਨਹੀਂ ਖੇਡਣਾ। ਇਹ ਸਾਰੇ ਸੰਗਤ ਵੱਲੋਂ ਹਾਰਦਿਕ ਸਵਾਗਤ। ਜੀ ਆਇਆਂ ਨੂੰ। ਸਾਡੇ ਐਮਐਲਏ ਸਾਹਿਬ ਪਹੁੰਚ ਚੁੱਕੇ ਨੇ, ਸਰਦਾਰ ਪਰੋਣਾ ਆਇਆ ਨੇ, ਫੁੱਲ ਖਿੜ ਗਏ ਨੇ। ਸੋ ਬੜੇ ਪਿਆਰ ਨਾਲ ਮੇਲ ਹੋ ਰਿਹਾ ਹੈ, ਬੜੀ ਮੁਹੱਬਤ ਹੈ। ਦੂਸਰੀ ਵਾਰੀ ਸਿਆਸਤ ਦੇ ਵਿੱਚ ਹਾਰਦਿਕ ਸਵਾਗਤ, ਜੀ ਆਇਆਂ ਨੂੰ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ। ਜਿਹੜੀਆਂ ਸ਼ਖਸੀਅਤਾਂ ਅੱਜ ਦੇ ਇਸ ਵਿਸ਼ਾਲ ਕੁਸ਼ਤੀ ਦੰਗਲ ਦੇ ਵਿੱਚ ਸ਼ਿਰਕਤ ਕਰ ਰਹੀਆਂ ਹੈ। ਸ਼ੇਰਵਾਲੀਆ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਦਾ ਅਸੀਂ ਪਰਮਾ ਤਾਲੁਕਾ ਸੈਂਟਰਲ ਬੱਕਰਾ ਹੈ। ਇਹਦਾ ਕਰਨਾਵਾ ਵੀਰ ਦੇ ਮਾਨ ਸਨਮਾਨ ਦੀ ਲੋੜ ਹੈ, ਪਰ ਮੈਦਾਨ ਵਿੱਚ ਚੱਲਦੀ ਕੁਸ਼ਤੀ ਦਾ
ਵਿਧਾਨ ਸਭਾ ਹਲਕਾ ਸ਼ਾਹਕੋਟ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਮੈਂ ਬੇਨਤੀ ਕਰੂੰ ਪ੍ਰਬੰਧਕਾਂ ਨੂੰ, ਬੜੇ ਪਿਆਰ ਨਾਲ, ਪੂਰੇ ਸਤਿਕਾਰ ਨਾਲ ਉਹਨਾਂ ਨੂੰ ਮੁੱਖ ਸਟੇਜ ਤੇ ਲੈ ਕੇ ਆ ਜਾਣ। ਉਹਨਾਂ ਪ੍ਰਬੰਧਕਾਂ ਨੂੰ ਬੇਨਤੀ ਹੈ, ਭਾਜੀ ਇੱਧਰ ਆ ਜਿਹੜੇ ਸਟੇਜ ਤੇ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰਵਾਲੀ ਸਾਹਿਬ, ਵਿਧਾਨ ਸਭਾ ਹਲਕਾ ਸ਼ਾਹਕੋਟ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਉਹਨਾਂ ਨਾਲ ਸਾਥ
ਚੋਂ ਮਿਲਦੀ ਦਲੇਰੀ ਸੋਹਣਿਆ, ਉਹ ਪੈਕਟਾਂ ਦੇ ਦੁੱਧ ਨਾਲ ਨੀ ਪਲਦੇ ਸੋਹਣਿਆ। ਅੱਜ ਖਾਨਪੁਰ ਦੀ ਧਰਤੀ ਦੇ ਵਿੱਚ ਵੱਡਾ ਛਿੰਝ ਮੇਲਾ ਹੋਣ ਜਾ ਰਿਹਾ ਏ। ਜੇ ਛਿੰਝ ਮੇਲਾ ਵਧੀਆ ਲੱਗਾ ਤੇ ਇੱਕ ਵਾਰੀ ਸਾਰੇ ਸੰਗਤ ਤਾੜੀਆਂ ਮਾਰ ਦਿਓ। ਜੇ ਛਿੰਝ ਮੇਲਾ ਵਧੀਆ ਲੱਗਾ ਤੇ ਤਾੜੀਆਂ ਮਾਰ ਦਿਓ। ਜਿਹੜੀ ਆ ਸਟੇਜ ਤੇ ਸੰਗਤ ਬੈਠੀ ਹੈ, ਇਹਨਾਂ ਦਾ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਆਓ ਛਿੰਝ ਮੇਲਾ ਹੋਣ ਜਾ ਰਿਹਾ ਹੈ। ਜਿਹੜੇ ਦਰਸ਼ਕ ਵੀਰ ਆਏ ਹੋਏ ਐ, ਸਾਰੇ ਬੈਠੇ ਹੋਏ ਐ, ਛਿੰਝ ਮੇਲਾ ਦੇਖਦੇ ਐ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆਂ। ਅੱਜ ਛਿੰਝ ਮੇਲਾ ਵੱਡਾ ਹੈ, ਪ੍ਰਿਤਪਾਲ ਫਗਵਾੜੇ ਵਾਲਾ ਵੀ ਆਊਗਾ, ਨਜ਼ਾਰੇ ਬੰਨੂਗਾ, ਕਰਦਾ ਹੋਇਆ ਕਮਾਲ ਹੈ। ਨਹੀਂ ਰੀਸਾਂ, ਇਹ ਗੱਲ ਵੱਖਰੀਆਂ ਏ।
ਬਾਈ ਅਸਲਮ ਕਰੀਆਂ ਤਕੜਾ, ਅਸਲਮ ਪਹਿਲਵਾਨ ਕਾਲੇ ਸੰਘੇ, ਤੁਸ਼ਾਰ ਪਹਿਲਵਾਨ ਧੁਲੇਤਾ, ਨਾਲੇ ਸੋਨੂ ਮਸੀਆਂ ਤੇ ਨਾਜਰ ਪਹਿਲਵਾਨ।
ਦੀਪਾ ਤੇ ਰੌਕ ਹੈ ਕੁਸ਼ਤੀ ਜਿਹੜੀ ਭੀਮੇ ਭਲਵਾਨ ਦਾ ਰੌਕ ਜਿਹੜਾ ਚੇਲਾ ਏ, ਸਿਰਾ ਕਰਵਾਈ ਜਾਂਦਾ ਏ ਖਾਨਪੁਰ ਦੇ ਵਿੱਚ। ਕਹਿੰਦੇ ਛਿੰਝ ਮੇਲਾ ਬਹੁਤ ਤਗੜਾ ਏ। ਅੱਜ ਅਸਲਮ ਦੀ ਵੀ ਕੁਸ਼ਤੀ ਉੱਧਰ ਚੱਲੀ ਐ। ਕੌਣ ਕਰੂ? ਅਸਲਮਾ ਕੁਝ ਕਰਨਾ, ਜੇ ਜਾਣਾ ਜਿੱਤ ਕੇ ਅਸਲਮਾ ਕੁਝ ਕਰਨਾ ਪੈਣਾ ਏ। ਅੱਜ ਕਹਿੰਦੇ ਵੱਡਾ ਛਿੰਝ ਮੇਲਾ ਹੋਣ ਜਾ ਰਿਹਾ ਏ। ਇਹ ਖਾਨਪੁਰ ਦੀ ਧਰਤੀ ਐ, ਆ ਨਜ਼ਾਰੇ ਬੰਨ੍ਹੀ ਜਾਂਦੀ ਐ। ਨਹੀਂ ਓ ਰੀਸਾਂ, ਖਾਨਪੁਰ ਢੱਡਾ ਵੀ ਪੈਂਦਾ ਏ।
ਪਹਿਲਵਾਨ ਫਗਵਾੜਾ।
ਫੇਰ ਹੋਵੇ, ਫਿਰ ਜਾ ਕੇ ਬਣ ਹੁੰਦਾ ਹੈ। ਸੋ ਪਹਿਲੇ ਜਿਹੜੇ ਬੁਲਾਰੇ ਹੋਏ ਆ ਦੁਨੀਆ ਦੇ ਵਿੱਚ, ਛੇਵੇਂ ਪਾਤਸ਼ਾਹ ਦੇ ਸਮੇਂ ਦੇ ਬੁਲਾਰੇ ਢਾਡੀ ਜਥਾ ਭਾਈ ਅਬਦਲ ਸਿੰਘ, ਭਾਈ ਨੱਥਾ ਸਿੰਘ ਹੋਏ ਹੈ। ਉਹਨਾਂ ਤੋਂ ਬਾਅਦ
ਰੌਕ ਕਰੀਏ ਤਕੜਾ ਰੌਕ ਪਹਿਲਵਾਨ ਸ਼ਾਹਕੋਟ ਤੇ ਦੀਪਾ ਪਹਿਲਵਾਨ ਨਕੋਦਰ। ਕਰੋ ਮੱਲ ਜੀ ਕੁਸ਼ਤੀ ਸ਼ੁਰੂ। ਨਾਲੇ ਤੁਸ਼ਾਰ ਤੇ ਅਸਲਮ ਪਹਿਲਵਾਨ ਕਾਲੇ ਸਿੰਘ।
ਹਾਂਜੀ। ਗਫੂਰ ਅਲੀ। ਸੋ ਇਹ ਮੇਰੇ ਵੀਰ ਨੇ ਬੋਲ ਸਾਂਝੀ ਕਰਨੇ ਆ, ਸੋ ਆਪਾਂ ਇਹਨਾਂ ਦੀ ਵੀ ਹਾਜ਼ਰੀ ਕਬੂਲ ਕਰਾਂਗੇ ਤੇ ਦਿਲੋਂ ਅਰਦਾਸ ਕਰਦੇ ਆ ਅਖਾੜੇ ਪਾਤਸ਼ਾਹ ਦੇ ਵਿੱਚ। ਆ ਜਾ ਬਈ ਫਰੂਕ।
ਅੱਜ ਖਾਨਪੁਰ ਦੀ ਧਰਤੀ ਤੇ ਛਿੰਝ ਮੇਲਾ ਵੱਡਾ ਹੋਣ ਜਾ ਰਿਹਾ ਏ ਕਿ ਮਹਿੰਗੀਆਂ ਨਾਲ ਕਿੱਥੇ ਭਲਵਾਨ ਰੱਜਦੇ, ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਪੜਾਕੂ ਮੋਹਰੇ ਅੜਦੇ ਨਹੀਂ ਡਿਗਰੀ ਸੋਹਣੇ।
ਸਾਡੇ ਦਰਮਿਆਨ ਉਚੇਚੇ ਤੌਰ ਤੇ ਸ਼ਖਸੀਅਤ ਅੱਜ ਦੇ ਦੰਗਲ ਵਿੱਚ ਪੁੱਜੀਆਂ ਹੈ, ਸੀਤਲ ਕੈਨੇਡਾ, ਚਰਨਜੀਤ ਮਾਨਕਪੁਰੀਏ, ਜਿਨ੍ਹਾਂ ਦੇ ਵੱਲੋਂ 100 ਡਾਲਰ ਅੱਜ ਦੇ ਇਸ ਵਿਸ਼ਾਲ ਕੁਸ਼ਤੀ ਦੰਗਲ ਦੇ ਲਈ ਪੁੱਜਦਾ ਹੋਇਆ ਹੈ। ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਇਹਨਾਂ ਵੀਰਾਂ ਨੇ ਸਾਂਝੀ ਕੀਤੀ ਹੈ। ਅੱਜ ਦੇ ਦੰਗਲ ਦੇ ਲਈ 100 ਡਾਲਰ ਜਿਹੜਾ ਵਿਸ਼ਾਲ ਕੁਸ਼ਤੀ ਦੰਗਲ ਵਿੱਚ ਪੁੱਜਦਾ ਹੋਇਆ ਸੀਤਲ ਕੈਨੇਡਾ ਤੇ ਚਰਨਜੀਤ ਮਾਨਕਪੁਰੀਏ, ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਿੱਘੀ ਜੀ ਆਇਆਂ ਨੂੰ ਤੇ ਪੁੱਜਣ ਤੇ। ਪਹਿਲਵਾਨ ਤੁਸ਼ਾਰ ਪਹਿਲਵਾਨ ਧੁਲੇਤਾ ਤੇ ਅਸਲਮ ਪਹਿਲਵਾਨ ਕਾਲੇ ਸਿੰਘ। ਕੋਈ ਜੋਰ ਤੇ ਖੇਡ ਜਾਣੀ, ਪੁੱਤਾਂ ਵਾਂਗੂ ਪੰਜਾਬੀ ਹੰਕਾਰ ਆਏ, ਉੱਥੇ ਜਾ ਹੈਗੇ, ਉੱਥੇ ਨਾਲ ਹੈਗੇ। ਸਲਾਮਾਂ ਹੈ ਕਰਦੀ, ਹੁੰਦਾ ਕਿਹੜਿਆਂ ਸਰੀਰਾਂ ਵਿੱਚ ਜ਼ੋਰ ਬਈ, ਉਂਝ ਪੈਸੇ ਧੇਲੇ ਸਭ ਲੁੱਟ ਸਕਦਾ ਹੈ, ਇਹਨਾਂ ਮਿਹਨਤਾਂ ਨੂੰ ਪੈਂਦੇ ਕਦੇ ਚੋਰ ਬਈ। ਚੂਰੀ ਮਾਂ ਦੀ ਤੇ ਹੱਲਾਸ਼ੇਰੀ ਬਾਪੂ ਦੀ ਫਿਰ ਅੰਦਰ ਆ, ਮਾਰਾਂ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ, ਉਹ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਟੀਕੇ ਲਾ ਕੇ ਨਾ ਦਲੇਰੀਆਂ ਨਹੀਂ ਆਉਂਦੀਆਂ। ਲਓ ਸੁਨੀਲ ਕਰੀਆਂ ਤਕੜਾ ਬਈ, ਆਏ ਕਹਿੰਦੇ ਸੁਨੀਲ ਪਹਿਲਵਾਨ ਸ਼ਾਹਿਦਪੁਰ, ਵੀਰੇ ਪਹਿਲਵਾਨ ਉਹਨਾਂ ਦਾ ਫਰਜ਼ੰਦ ਹੈ। ਪਰ ਦੂਸਰੇ ਪਾਸੇ ਅਲੀ ਹੈ ਸ਼ੰਕਰ ਵਾਲਾ, ਅਲੀ ਕਰੀਆਂ ਤਕੜਾ ਬਈ, ਆਏ ਕਹਿੰਦੇ ਅਲੀ ਪਹਿਲਵਾਨ ਨੇ ਸ਼ੰਕਰ, ਕਮਲ ਪਹਿਲਵਾਨ ਜਿਹਨਾਂ ਦੇ ਅਖਾੜੇ ਦਾ ਮੱਲ ਹੈ, ਔਰ ਇਸ ਤੋਂ ਬਾਅਦ ਗੁਰਦਾਵਰ ਪਹਿਲਵਾਨ ਜੀ ਉਹਨਾਂ ਦੇ ਅਖਾੜੇ ਦਾ ਪਹਿਲਵਾਨ ਹੈ।
ਹਾਂਜੀ, ਬਹੁਤ ਵਧੀਆ ਕੁਸ਼ਤੀ। ਸੁਨੀਲ ਹੱਥ ਖੜਾ ਕਰੋ ਸੈਦਪੁਰ ਵਾਲਾ। ਸੁਨੀਲ, ਮੇਰੇ ਵੱਲ ਧਿਆਨ ਕਰ। ਹੱਥ ਖੜਾ ਕਰ ਵੀ ਸ਼ੰਕਰ। ਹਾਂ, ਇੱਕ ਸੈਦਪੁਰ ਪਿੰਡ ਹੈ।
ਦੋਨੇ ਜਿਹੜੇ ਸਾਡੇ ਸਤਿਕਾਰਯੋਗ ਲੀਡਰ ਆ, ਬੜਾ ਹੀ ਜ਼ਿਆਦਾ ਕੁਸ਼ਤੀ ਨੂੰ ਪਿਆਰ ਕਰਦੇ ਆ, ਵੱਧ ਚੜ੍ਹ ਕੇ ਜਿਹੜਾ।
ਇੱਕ ਹੈ ਕਹਿੰਦੇ ਪਰਮਿੰਦਰ ਪਹਿਲਵਾਨ ਪ੍ਰਿਤਪਾਲ ਫਗਵਾੜਾ।
ਬਾਰਨ ਦੇ ਵਿਚਕਾਰ ਹੋਈ, ਜਿਹਦੇ ਵਿੱਚ ਕਹਿੰਦੇ ਮਿਰਜ਼ਾ ਈਰਾਨੀ ਜੇਤੂ ਰਿਹਾ ਹੈ। ਸਾਹਮਣੇ ਮੁੰਡਾ ਕਾਲੇ ਸਿੰਘ ਵਾਲਾ ਜਸ਼ਨ ਕੁਸ਼ਤੀ ਲੜਦਾ ਹੈ। ਸੰਨੀ ਭਲਵਾਨ ਦਾ ਪੱਠਾ ਹੈ, ਤਿਆਰ ਬਰ ਤਿਆਰ। ਤਿੰਨ ਕੁਸ਼ਤੀਆਂ ਚੱਲ ਰਹੀਆਂ ਤੇ ਛੇ ਮੱਲ ਘੁਲ ਰਹੇ ਨੇ। ਤਿੰਨ ਕੁਸ਼ਤੀਆਂ ਤੇ ਛੇ ਭਲਵਾਨ। ਖਾਨਪੁਰ ਢੱਡੇ ਵਾਲਿਆਂ ਦਾ ਅਸੀਂ ਕੋਟ ਕੋਟ ਧੰਨਵਾਦ ਕਰਦੇ ਹਾਂ। ਉਧਰਲੇ ਪਾਸੇ ਕੌਫੀ ਦੇ ਲੰਗਰ ਹੈ, ਚਾਹ ਦੇ ਲੰਗਰ ਚੱਲ ਰਹੇ ਨੇ। ਐਨ ਸੋਹਣਾ ਮੰਚ ਬਣਿਆ ਹੋਇਆ, ਸੋਹਣੀ ਸਟੇਜ ਹੈ ਤੇ ਇੱਕ ਪਾਸੇ 1 ਨੰਬਰ ਸਟੇਜ ਲੱਗੀ ਹੋਈ ਹੈ, ਇੱਕ ਪਾਸੇ 2 ਨੰਬਰ ਸਟੇਜ ਲੱਗੀ ਹੋਈ ਹੈ। ਜਿਹੜੇ ਵੀ ਦਾਨ ਪੁੰਨ ਕਰਨਾ ਹੋਵੇ, ਸਾਡੇ ਪ੍ਰਬੰਧਕ ਬੈਠੇ ਨੇ 2 ਨੰਬਰ ਦੀ ਸਟੇਜ ਦੇ ਉੱਪਰ, ਉਹਨਾਂ ਨੂੰ ਤੁਸੀਂ ਆਪਣਾ ਨਾਮ ਜਿਹੜਾ ਦਰਜ ਕਰਾ ਸਕਦੇ ਆ। ਜੇ ਕਿਸੇ ਨੇ ਸੇਵਾ ਪਾਉਣੀ ਹੋਵੇ ਤੇ 2 ਨੰਬਰ ਦੀ ਸਟੇਜ ਤੇ ਜਾ ਕੇ ਸੇਵਾ ਪਾ ਸਕਦੇ ਆ। ਕਰੀਂ ਗੱਲ ਬਈ ਜੀ।
ਵਾਹ ਜੀ ਵਾਹ। ਪਹਿਲਵਾਨ ਬਾਈ, ਅਗਲੀ ਕੁਸ਼ਤੀ ਦੇ ਮੱਲ ਹੈ ਰਸ਼ੀਦ ਤੇ ਜਗਨ ਪਹਿਲਵਾਨ ਕਾਲੇ ਸੰਘੇ। ਇਹ ਮੱਲ ਬਿਲਕੁਲ ਰੈਡੀ ਹੋ ਕੇ ਅਖਾੜੇ ਬਾਦਸ਼ਾਹ ਦੇ ਵਿੱਚ ਪੁੱਜਣਗੇ। ਬਹੁਤ ਵਧੀਆ ਮੁਕਾਬਲਾ ਹੈ। ਹਾਂਜੀ।
1100 ਰੁਪਏ ਦੀ ਸੇਵਾ ਲੈ ਕੇ ਪਹੁੰਚਦੇ ਹੋਏ ਨੇ, ਉਹਨਾਂ ਦਾ ਵੀ ਧੰਨਵਾਦ ਹੈ ਸਰਦਾਰ ਗੁਰਮੁਖ ਸਿੰਘ ਜੀ ਉਹਨਾਂ ਦਾ। ਦਇਆ ਸਿੰਘ ਨੇ ਲਿਖਿਆ ਹੈ, ਮਾਇਆ ਖਰਚ ਲੈ ਤੇ ਪੁੰਨ ਤੇ ਦਾਨ ਕਰ ਲੈ, ਮਾਇਆ ਵਿੱਚ ਜ਼ਮੀਨ ਦੇ ਪੜੀ ਰਹਿਣੀ, ਆਖਰ ਜ਼ਿੰਦਗੀ ਦੀ ਡੋਰ ਨੇ ਟੁੱਟੇ ਅਸਮਾਨ ਤੇ ਚੜ੍ਹੀ ਰਹਿਣੀ। ਮਾਇਆ ਖਰਚ ਲੈ ਤੇ ਪੁੰਨ ਤੇ ਦਾਨ ਕਰ ਲਾ, ਮਾਇਆ ਵਿੱਚ ਜ਼ਮੀਨ ਦੇ ਪੜੀ ਰਹਿਣੀ।
ਵਾਹ ਵੀ ਵਾਹ। ਲਓ, ਇਸ ਸਮੇਂ ਮੈਦਾਨ ਦੇ ਵਿੱਚ ਬਹੁਤ ਸੋਹਣੇ ਮੁਕਾਬਲੇ ਆ ਪਹਿਲਵਾਨਾਂ ਦੇ ਦਰਮਿਆਨ। ਤਿੰਨ ਕੁਸ਼ਤੀਆਂ ਲੱਗੀਆਂ ਹੋਈਆਂ, ਛੇ ਮੱਲ ਇਸ ਸਮੇਂ ਮੈਦਾਨ ਦੇ ਵਿੱਚ ਜੱਦੋ-ਜਹਿਦ ਕਰਦੇ ਆ। ਕਹਿੰਦਾ ਕਦੇ ਉੱਤੇ ਕਦੇ ਥੱਲੇ, ਔਰ ਕਦੇ ਪੂਰੀ ਬੱਲੇ ਬੱਲੇ। ਲਓ ਸਰ, ਸਦੀਕ ਵਿੱਚ ਸਦੀਕ ਤੇ ਰਫੀ, ਔਰ ਜਿਹੜੇ ਪਹਿਲਵਾਨ ਦੀ ਕੁਸ਼ਤੀ ਹੋ ਜਾਂਦੀ ਹੈ, ਪਹਿਲਵਾਨ ਪਰਚੀ ਲੈ ਕੇ ਆਪਣਾ ਮਾਨ ਸਨਮਾਨ ਪ੍ਰਾਪਤ ਕਰੇ। ਰਫੀ ਆਓ ਜਲਦੀ ਨਾਲ ਬਈ, ਸਦੀਕ ਸ਼ੰਕਰ, ਅਜੇ ਪਹਿਲਵਾਨ ਕਰਤਾਰਪੁਰ ਤੇ ਦੋਨੇ ਸੈਦਪੁਰ।
ਪਾਸੇ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਹੈ। ਉਹ ਜਿਹੜਾ ਮੁੰਡਾ ਪਰਲੀ ਜਿਹਨੇ ਗਲ 'ਚ ਤਵੀਤ ਪਾਇਆ ਹੋਇਆ ਹੈ, ਇੱਕ ਪਾਸੇ ਹੈ, ਇਹਨੂੰ ਛਗਨ ਕਹਿੰਦੇ ਆ। ਉਹ ਕਹਿੰਦੇ ਸਾਹਮਣੇ ਦੀ ਕੁਸ਼ਤੀ ਬਲਦੇਵ ਭੋਗਪੁਰ ਵਾਲਾ ਰੈਫਰੀ, ਉਹ ਕੁਸ਼ਤੀ ਦੇ ਉੱਪਰ ਜਿਵੇਂ ਬਿੰਦੇ ਭਲਵਾਨ ਦਾ ਉਸਤਾਦ। ਹਾਂਜੀ, ਬਹੁਤ ਹੀ ਸ਼ਾਨਦਾਰ ਚੱਲਦਾ ਹੋਇਆ ਮੁਕਾਬਲਾ। ਇੱਕ ਪਾਸੇ ਸ਼ੰਕਰ ਦੀ ਗੱਲ ਹੋਈ ਹੈ, ਸ਼ੰਕਰ ਦਾ ਗਿੱਧਾ ਮਸ਼ਹੂਰ ਹੈ, ਸ਼ੰਕਰ ਦੇ ਗਈਏ ਮਸ਼ਹੂਰ ਹੈ, ਸ਼ੰਕਰ ਦਾ ਗਿਰਦਾਵਰ ਭਲਵਾਨ ਵੱਡਾ ਮਸ਼ਹੂਰ ਹੋਇਆ ਹੈ, ਸਰਜਣ ਢਾਡੀ।
ਤੇ ਬਿਨੇ ਆਪਣੇ ਕੱਪੜਿਆਂ ਤੇ ਲਾਗੇ ਰਹਿਣਗੇ, ਜਦੋਂ ਵੀ ਕੁਸ਼ਤੀ ਨਿਬੜਦੀ ਹੈ ਮੱਲ ਜੀ, ਫਿਰ ਅਖਾੜੇ ਵਿੱਚ ਆਉਣਗੇ। ਬਹੁਤ ਵਧੀਆ ਮੁਕਾਬਲਾ ਕਿ ਰੰਗ ਬਰੰਗੀਆਂ ਪੱਗਾਂ, ਸਰਦਾਰੀ ਕੋਲ ਪੰਜਾਬੀਆਂ ਦੇ, ਵਿੱਚ ਹਵਾਵਾਂ ਗੂੰਜਣ ਮਿੱਠੜੇ ਬੋਲ ਪੰਜਾਬੀਆਂ ਦੇ, ਪੰਜਾਬੀਆਂ ਦੇ। ਆ ਕਿਤੇ ਪੈਣ ਕਬੱਡੀਆਂ, ਕਿਤੇ ਘੋਲ ਪੰਜਾਬੀਆਂ ਦੇ। ਲਓ ਪਹਿਲਵਾਨ ਆਵੇ ਕਰੀਏ ਤਕੜਾ, ਅਜੇ ਪਹਿਲਵਾਨ ਤੇ ਬਿਨੇ ਪਹਿਲਵਾਨ ਸੈਦਪੁਰ। ਵਾਹ ਜੀ ਵਾਹ।
ਇਧਰਲੇ ਪਾਸੇ ਕਹਿੰਦੇ ਵੀ ਅਜੇ ਪਹਿਲਵਾਨ ਹੈ ਕਾਲੇ ਕੈਚ ਦੇ ਵਿੱਚ, ਦੂਜੇ ਪਾਸੇ ਵਿਨੇ ਹੈ। ਕਹਿੰਦੇ ਵੀ ਭੀੜੇ ਪਹਿਲਵਾਨ ਦਾ ਪੁੱਤਰ ਹੈ, ਇੱਕ ਸੁਨੀਲ ਹੈ, ਇੱਕ ਵਿਨੇ ਹੈ। ਕਹਿੰਦੇ ਅਮਰੀਕ ਪਹਿਲਵਾਨ ਜੀ ਮਾਮੇ ਨੇ ਭਲਵਾਨੀ ਕੀਤੀ ਹੈ, ਮਨਜੀਤ ਮਾੜੇ ਨੇ ਭਲਵਾਨੀ ਕੀਤੀ ਹੈ, ਪਰਿਵਾਰ ਵਿੱਚੋਂ ਮਿਲੀ ਹੋਈ ਮੱਲੀ ਹੈ। ਵੀਰੇ ਦਾ ਆਪਣੇ ਸਮੇਂ ਦਾ ਨਾਮ ਰਿਹਾ ਹੈ। ਉਧਰਲੇ ਪਾਸੇ ਵੱਜਦੇ ਹੋਏ ਦਾ ਹੈ, ਉਧਰਲੇ ਪਾਸੇ ਢੋਲੀ ਦਾ ਧੰਨਵਾਦ ਕਰਦੇ ਆ ਦੌਲਤਪੁਰ ਢੱਡਿਆਂ ਤੋਂ ਸਾਡੇ ਸ਼ੇਖ ਸਾਹਿਬ, ਜਿਨ੍ਹਾਂ ਨੇ ਤਾਰਾਂ ਦੁਆਵਾਂ ਕੀਤੀਆਂ, ਜਿਨ੍ਹਾਂ ਨੇ ਅਰਦਾਸ ਬੇਨਤੀ ਕੀਤੀ ਹੈ, ਲੱਖਾਂ ਦੇ ਦਾਤੇ ਦੇ ਚਰਨਾਂ 'ਚ ਹੱਥ ਮੁੜ ਨਾਲ ਕਹਿੰਦੇ ਸਰਬੱਤ ਦਾ ਭਲਾ ਮੰਗਿਆ ਹੈ, ਮਾਲ ਡੰਗਰ ਦੀ ਸੁੱਖ ਸ਼ਾਂਤੀ ਵਾਸਤੇ, ਨਗਰ ਦੇ ਵਾਸਤੇ ਤੇ ਫਸਲਬਾੜੀ ਦੇ ਵਾਧੇ ਦੇ ਵਾਸਤੇ ਇਹ ਦੰਗਲ ਜਿਹੜਾ।